ਲਾਸਟ ਟਾਈਮ ਕਦੋਂ ਸੀ ਜਦੋਂ ਤੁਸੀਂ ਆਪਣੇ ਪਿਓ ਨੂੰ, ਭਰਾ ਨੂੰ, ਬੇਟੇ ਨੂੰ, ਹਸਬੈਂਡ ਨੂੰ ਜਾਂ ਕੋਈ ਵੀ ਇਹੋ ਜਿਹਾ ਮੇਲ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਇੰਪੋਰਟੈਂਟ ਆ ਜਾਂ ਇੱਕ ਜ਼ਰੂਰੀ ਥਾਂ ਰੱਖਦਾ, ਉਹਨੂੰ ਸਿਰਫ ਬਿਠਾ ਕੇ ਇੰਨਾ ਕੁ ਪੁੱਛ ਲਿਆ ਹੋਵੇ ਕਿ ਠੀਕ ਚੱਲਣ ਡਿਆ ਸਭ, ਕੀ ਹਾਲ ਆ, ਕੋਈ ਟੈਨਸ਼ਨ ਤੇ ਨਹੀਂ? ਕਿ ਸੁਸਾਇਟੀ ਜਿਹੜੀ ਆ ਉਹ ਮਰਦਾਂ ਦੇ ਖਿਲਾਫ ਹੈ। ਉੱਦਾਂ ਹੀ ਮੈਂ ਤੁਹਾਨੂੰ ਦੱਸਦਾ ਤੁਹਾਡੀ ਇਨਫੋਰਮੇਸ਼ਨ ਲਈ ਕਿ ਸਾਡਾ ਜਿਹੜਾ ਲਾਅ ਹੈ, ਇੰਡੀਆ ਦਾ ਕਾਨੂੰਨ ਹੈ, IPC ਜਿਹਨੂੰ ਕਹਿੰਦੇ ਆ, ਇੰਡੀਅਨ ਪੀਨਲ ਕੋਡ ਕਹਿ ਲਈਏ, ਉਹ ਵੀ ਮਰਦਾਂ ਦੇ ਖਿਲਾਫ ਹੈ। ਮਰਦਾਂ ਦੇ ਹੱਕ ਦੇ ਵਿੱਚ ਇੰਡੀਅਨ ਪੀਨਲ ਕੋਡ ਜਾਂ indian law ਦੇ ਵਿੱਚ ਇੱਕ ਵੀ ਕਾਨੂੰਨ ਨਹੀਂ ਹੈਗਾ। ਕੁੜੀਆਂ ਦੇ ਅਗੇਂਸਟ ਕ੍ਰਾਈਮ ਰੀਅਲ ਹੈ, ਹੁੰਦੇ ਨੇ, ਨਹੀਂ ਹੋਣੇ ਚਾਹੀਦੇ। ਕੁੜੀਆਂ ਦੇ ਹੱਕ ਦੇ ਵਿੱਚ ਕਾਨੂੰਨ ਹੋਣੇ ਚਾਹੀਦੇ ਨੇ, ਬਿਲਕੁਲ ਸਹੀ ਨੇ ਉਹ, ਆਪਾਂ ਉਹਨਾਂ ਨੂੰ ਕਦੀ ਵੀ ਖਿਲਾਫਤ ਨਹੀਂ ਕਰਦੇ। ਆਪਾਂ ਸਿਰਫ ਗੱਲ ਕਰਦੇ ਪਏ ਹਾਂ Men's right ਦੀ। ਸਦਕੇ ਜਾਂਦੇ ਹਾਂ ਉਹਨਾਂ ਕੁੜੀਆਂ ਤੇ ਜਿਹੜੀਆਂ ਕੁੜੀਆਂ Equality ਨੂੰ ਸਮਝਦੀਆਂ ਨੇ, ਜਿਹੜੀਆਂ ਕੁੜੀਆਂ Equality ਨੂੰ ਸਹੀ ਮਾਇਨਿਆਂ ਦੇ ਵਿੱਚ ਅਪਣਾਉਂਦੀਆਂ ਨੇ ਤੇ ਆਪਣੀ ਡੇਲੀ ਲਾਈਫ ਦੇ ਵਿੱਚ ਵੀ ਉਸ ਚੀਜ਼ ਨਾਲ ਚੱਲਦੀਆਂ ਨੇ। ਆਪਾਂ ਸਲੂਟ ਕਰਦੇ ਹਾਂ ਉਹਨਾਂ ਕੁੜੀਆਂ ਨੂੰ। ਹੁਣ ਲਾਈਕ, ਵਿਊਜ਼ ਚਲੋ ਥੋੜ੍ਹੇ ਬਹੁਤੇ ਆਉਣਗੇ, ਪਰ ਇਹ ਤੋਂ ਜ਼ਿਆਦਾ ਪਤਾ ਕੀ ਚੀਜ਼ ਆਉਣੀ ਹੈ? ਹੇਟ। Panjcast 'ਚ ਤੁਹਾਡਾ ਸਵਾਗਤ ਹੈ ਜੀ। ਗੱਲ ਪੰਜਾਬ ਦੀ, ਗੱਲ ਪੰਜਾਬੀਆਂ ਦੀ, ਗੱਲ Punjabi ਦੇ ਵਿੱਚ। ਇਸ ਤੋਂ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰੀਏ, ਮੈਂ ਚਾਹੁੰਦਾ ਤੁਸੀਂ ਇੱਕ ਚੀਜ਼ ਨੂੰ ਇਮੈਜਿਨ ਕਰੋ। ਇਮੈਜਿਨ ਕਰੋ ਤੁਸੀਂ ਇੱਕ ਸੜਕ ਤੇ ਤੁਰੇ ਜਾਂਦੇ ਹੋ, ਸਾਹਮਣੇ ਇੱਕ ਕੁੜੀ ਅੱਖਾਂ 'ਚ ਹੰਝੂ ਲੈ ਕੇ ਰੋਂਦੀ ਪਈ ਹੈ, ਉਹਨੇ ਗਲਮਾ ਫੜਿਆ ਹੋਇਆ ਇੱਕ ਮੁੰਡੇ ਦਾ ਤੇ ਉਹਨੂੰ ਚਪੇੜਾਂ ਮਾਰਦੀ ਪਈ ਹੈ। ਤੁਸੀਂ ਕੀ ਕਰੋਗੇ? ਨਾਰਮਲ ਲੋਕ ਤੇ ਵੈਸੇ ਤੁਰ ਜਾਣਗੇ ਜਾਂ ਕੁਝ ਤਮਾਸ਼ਾ ਵੇਖਣਗੇ, ਬਟ ਫਿਰ ਵੀ ਜੇ ਕੋਈ ਗੈਰਤ ਵਾਲਾ ਹੈਗਾ ਜਾਂ ਉੱਦਾਂ ਕੋਈ ਇਨਸਾਨ ਆ, ਉਹ ਭੱਜਾ ਜਾਊਗਾ, ਜਾ ਕੇ ਸਿੱਧਾ ਹੀ ਮੁੰਡੇ ਦੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦੂਗਾ ਬਿਨਾਂ ਕਿਸੇ ਗੱਲ ਨੂੰ ਸੁਣਿਆ ਜਾਂ ਸਮਝਿਆ। ਸਹੀ ਗੱਲ ਹੈ ਨਾ? ਹੁਣ ਫਿਰ ਇੱਕ ਹੋਰ ਚੀਜ਼ ਇਮੈਜਿਨ ਕਰੋ, ਤੁਸੀਂ ਉਹੀ ਸੜਕ ਤੇ ਤੁਰੇ ਜਾਣ ਡੇ ਹੋ, ਸਾਹਮਣੇ ਤੁਸੀਂ ਵੇਖਦੇ ਹੋ ਇੱਕ ਮੁੰਡਾ ਅੱਖਾਂ 'ਚ ਹੰਝੂ ਲੈ ਕੇ ਰੋਂਦਾ ਹੋਇਆ ਇੱਕ ਕੁੜੀ ਨੂੰ ਗਲਮਿਓਂ ਫੜ ਕੇ ਚਪੇੜਾਂ ਮਾਰਦਾ ਪਿਆ। ਹੁਣ ਤੁਸੀਂ ਕੀ ਕਰੋਗੇ? ਤੁਸੀਂ ਫੇਰ ਭੱਜੇ ਜਾਓਗੇ, ਤੁਸੀਂ ਫੇਰ ਕੁੜੀ ਨੂੰ ਛਡਾਓਗੇ, ਬਟ ਐਤਕੀ ਤੁਸੀਂ ਕੁੜੀ ਦੇ ਚਪੇੜਾਂ ਨਹੀਂ ਮਾਰੋਗੇ, ਤੁਸੀਂ ਉਹ ਰੋਂਦੇ ਹੋਏ ਮੁੰਡੇ ਦੇ ਚਪੇੜਾਂ ਮਾਰੋਗੇ। ਕਦੀ ਸੋਚਿਆ ਕਿਉਂ? ਆ ਜਾਓ ਅੱਜ ਸੋਚਦੇ ਹਾਂ। ਜਿੱਦਾਂ ਇਹ ਐਗਜ਼ਾਮਪਲਸ ਦੇ ਵਿੱਚ ਤੁਸੀਂ ਵੇਖ ਲਿਆ, ਤੁਸੀਂ ਸਮਝ ਲਿਆ ਹੋਊਗਾ ਕਿ ਸੁਸਾਇਟੀ ਜਿਹੜੀ ਆ ਉਹ ਮਰਦਾਂ ਦੇ ਖਿਲਾਫ ਹੈ। ਉੱਦਾਂ ਹੀ ਮੈਂ ਤੁਹਾਨੂੰ ਦੱਸਦਾ ਤੁਹਾਡੀ ਇਨਫੋਰਮੇਸ਼ਨ ਲਈ ਕਿ ਸਾਡਾ ਜਿਹੜਾ ਲਾਅ ਹੈ, ਇੰਡੀਆ ਦਾ ਕਾਨੂੰਨ ਹੈ, IPC ਜਿਹਨੂੰ ਕਹਿੰਦੇ ਆ, ਇੰਡੀਅਨ ਪੀਨਲ ਕੋਡ ਕਹਿ ਲਈਏ, ਉਹ ਵੀ ਮਰਦਾਂ ਦੇ ਖਿਲਾਫ ਹੈ। ਮਰਦਾਂ ਦੇ ਖਿਲਾਫ ਕਿੱਦਾਂ? ਜਨਾਨੀਆਂ ਦੇ ਹੱਕ ਦੇ ਵਿੱਚ 40 ਤੋਂ ਵੀ ਜ਼ਿਆਦਾ ਕਾਨੂੰਨ ਹੈਗੇ ਨੇ ਆਪਣੇ IPC ਦੇ ਵਿੱਚ। ਹੋਣੇ ਵੀ ਚਾਹੀਦੇ ਆ, ਆਪਾਂ ਉਹਦੇ ਖਿਲਾਫ ਨਹੀਂ ਹੈਗੇ, ਜ਼ਰੂਰ ਹੋਣੇ ਚਾਹੀਦੇ ਆ, ਕਿਉਂਕਿ ਜਨਾਨੀਆਂ ਦੇ ਨਾਲ ਕ੍ਰਾਈਮਸ ਵੀ ਬਹੁਤ ਹੁੰਦੇ ਨੇ ਸਾਡੇ ਇੰਡੀਆ ਦੇ ਵਿੱਚ। 40 ਤੋਂ ਪਲੱਸ ਕਾਨੂੰਨਾਂ ਦੇ ਵਿੱਚ ਡੋਮੈਸਟਿਕ ਅਬਿਊਜ਼ ਦਾ ਵੀ ਆਉਂਦਾ, ਡੋਮੈਸਟਿਕ ਵਾਇਲੈਂਸ ਦਾ ਵੀ ਆਉਂਦਾ, ਜਿਹਦੇ ਵਿੱਚ ਜਬਰ ਜਨਾਹ ਜ਼ਬਰਦਸਤੀ ਦਾ ਵੀ ਆਉਂਦਾ, ਜਿਹਦੇ ਵਿੱਚ ਈਵ ਟੀਜ਼ਿੰਗ ਦਾ ਵੀ ਆਉਂਦਾ। ਹੋਣੇ ਚਾਹੀਦੇ ਨੇ, ਸਾਰੇ ਕਾਨੂੰਨ ਹੋਣੇ ਚਾਹੀਦੇ ਆ, ਕਿਉਂਕਿ ਕੁੜੀਆਂ ਦੇ ਨਾਲ ਇਹ ਸੀਰੀਅਸ ਕ੍ਰਾਈਮਸ ਨੇ ਤੇ ਇਹ ਹੁੰਦੇ ਵੀ ਨੇ। ਪਰ ਮੇਰਾ ਸਵਾਲ ਇਹ ਆ ਕਿ ਜੇ ਜਨਾਨੀਆਂ ਦੇ ਹੱਕ ਦੇ ਵਿੱਚ 40 ਤੋਂ ਵੀ ਜ਼ਿਆਦਾ ਕਾਨੂੰਨ ਆ, ਬੰਦਿਆਂ ਦੇ ਹੱਕ ਦੇ ਵਿੱਚ ਕਿੰਨੇ ਆ? 40 ਜੇ ਕੁੜੀਆਂ ਦੇ ਹੱਕ ਦੇ ਵਿੱਚ ਆ ਤੇ 4 ਤੇ ਬੰਦਿਆਂ ਦੇ ਹੱਕ ਦੇ ਵਿੱਚ ਹੋਣਗੇ ਹੀ। 10% ਉਹਦਾ 4 ਤੇ ਹੋਣਗੇ ਹੀ। ਐਵੇਂ ਪਿੱਟੀ ਜਾਣ ਡਿਆ, ਰੋਈ ਜਾਣ ਡਿਆ। 4 ਨਹੀਂ ਨਹੀਂ, ਘਟਾਓ, ਥੋੜ੍ਹੇ ਘਟਾਓ, ਥੋੜ੍ਹੇ ਥੋੜ੍ਹੇ ਘਟਾ ਦਿਓ। 4 ਨਹੀਂ ਤੇ 2 ਤੇ ਹੋਣਗੇ ਹੀ, 4 ਦਾ ਅੱਧ ਕਰ ਲਓ, 2 ਤੇ ਹੋਣੇ ਹੀ ਆ, 2 ਤੇ ਮਰਦਾਂ ਦੇ ਵੀ ਹੱਕ ਦੇ ਹੋਣੇ ਹੀ ਆ, ਐਵੇਂ ਨਾ ਪਿੱਟੀ ਚੱਲ। ਨਹੀਂ, 2 ਵੀ ਨਹੀਂ, ਥੋੜ੍ਹੇ ਹੋਰ ਘਟਾ ਲਓ, ਥੋੜ੍ਹੇ ਜਿਹੇ ਹੋਰ ਘਟਾ ਲਓ। ਇੱਕ ਤੇ ਹੋਊਗਾ, ਇੱਕ ਤੇ ਹੋਊਗਾ ਹੀ, ਹੈਗਾ, ਇੱਕ ਤੇ ਹੋਊਗਾ ਹੀ। ਨਹੀਂ, ਇੱਕ ਵੀ ਨਹੀਂ ਹੈਗਾ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਮਰਦਾਂ ਦੇ ਹੱਕ ਦੇ ਵਿੱਚ ਇੰਡੀਅਨ ਪੀਨਲ ਕੋਡ ਜਾਂ indian law ਦੇ ਵਿੱਚ ਇੱਕ ਵੀ ਕਾਨੂੰਨ ਨਹੀਂ ਹੈਗਾ। ਜੇ ਕਿਸੇ ਮਰਦ ਦੇ ਉੱਤੇ ਡੋਮੈਸਟਿਕ ਅਬਿਊਜ਼ ਹੁੰਦਾ, ਉਹ ਜਾ ਕੇ ਕਿਸੇ ਵੀ ਜਨਾਨੀ ਦੇ ਖਿਲਾਫ FIR ਜਾਂ ਕੋਈ ਰਿਪੋਰਟ ਨਹੀਂ ਕਰਵਾ ਸਕਦਾ। ਇਹ ਫੈਕਟ ਆ, ਇਹ ਫੈਕਟ ਆ। ਖੈਰ, ਇੱਕ ਹੋਰ ਚੀਜ਼ ਨੂੰ ਇਮੈਜਿਨ ਕਰਦੇ ਹਾਂ। ਹੁਣ ਇਮੈਜਿਨ ਕਰੋ ਕਿ ਇੱਕ ਕੁੜੀ ਇੱਕ ਥਾਣੇ ਦੇ ਵਿੱਚ ਰੋਂਦੀ ਹੋਈ ਜਾਂਦੀ ਹੈ, ਚੀਖ ਚਿਹਾੜਾ ਪਾਉਂਦੀ ਜਾਂਦੀ ਹੈ। ਉਹ ਜਾ ਕੇ ਪੁਲਿਸ ਵਾਲੇ ਨੂੰ ਕਹਿੰਦੀ ਹੈ ਕਿ ਮੇਰੀ FIR report ਦਰਜ ਕਰੋ, ਮੇਰੇ ਨਾਲ ਜ਼ਬਰ ਜਨਾਹ ਜ਼ਬਰਦਸਤੀ ਕੀਤੀ ਗਈ ਹੈ ਫਲਾਣੇ ਮੁੰਡੇ ਵੱਲੋਂ। ਨਾਮ ਦੱਸਦੀ ਹੈ, ਪਤਾ ਦੱਸਦੀ ਹੈ, ਨੰਬਰ ਦੱਸ ਦਿੰਦੀ ਹੈ। ਕਹਿੰਦੀ ਹੈ ਜੀ ਜਾਂ ਤੇ ਤੁਸੀਂ ਇਮੈਜਿਨ ਕਰ ਲਓ ਕਿ ਜ਼ਬਰ ਜਨਾਹ ਕੀਤਾ, ਜ਼ਬਰਦਸਤੀ ਕੀਤੀ ਹੈ, ਜਾਂ ਤੁਸੀਂ ਇਹ ਵੀ ਇਮੈਜਿਨ ਕਰ ਸਕਦੇ ਹੋ ਦੂਜੇ ਕੇਸ ਦੇ ਵਿੱਚ ਜੇ ਉਹ ਕੁੜੀ ਕਹਿੰਦੀ ਹੈ ਕਿ ਮੇਰੇ ਨਾਲ ਇਹਨੇ ਵਿਆਹ ਦਾ ਲਾਰਾ ਲਾ ਕੇ ਤੇ ਕੁਝ ਸੰਬੰਧ ਬਣਾਏ ਸੀਗੇ, ਠੀਕ ਹੈ ਜੀ, ਫਿਜ਼ੀਕਲ ਸੰਬੰਧ ਬਣਾਏ ਸੀਗੇ, ਸੋ ਇਸ ਕਰਕੇ ਮੈਂ ਚਾਹੁੰਦੀ ਹਾਂ ਇਹ 'ਤੇ ਕੇਸ ਕਰਨਾ। ਹੁਣ ਕੀ ਹੋਣਾ ਚਾਹੀਦਾ? ਇਨਵੈਸਟੀਗੇਸ਼ਨ, ਤਫਤੀਸ਼ ਹੋਣੀ ਚਾਹੀਦੀ ਹੈ, ਪਤਾ ਕਰਨਾ ਚਾਹੀਦਾ ਕੁੜੀ ਸੱਚ ਬੋਲਦੀ ਪਈ ਹੈ ਕਿ ਝੂਠ ਬੋਲਦੀ ਪਈ ਹੈ। ਫਿਰ ਉਸ ਤੋਂ ਬਾਅਦ ਮੁੰਡੇ 'ਤੇ ਐਕਸ਼ਨ ਹੋਣਾ ਚਾਹੀਦਾ, ਜੋ ਵੀ ਹੋਣਾ ਚਾਹੀਦਾ। ਇੱਦਾਂ ਹੁੰਦਾ? ਨਹੀਂ ਹੁੰਦਾ। ਜੇ ਤੁਹਾਨੂੰ ਨਹੀਂ ਪਤਾ ਤੇ ਮੈਂ ਤੁਹਾਨੂੰ ਦੱਸ ਦਿੰਦਾ, ਜੇ ਕੋਈ ਕੁੜੀ ਇੱਦਾਂ ਦਾ ਰਿਪੋਰਟ ਕਰਵਾਉਂਦੀ ਆ, ਪੁਲਿਸ ਸਿੱਧਾ ਮੁੰਡੇ ਨੂੰ ਚੁੱਕਣ ਜਾਊਗੀ, ਉਹਨੂੰ ਫੋਨ ਕਰ ਲੂਗੀ ਜਾਂ ਤੇ ਆਪ ਬੁਲਾ ਲੂਗੀ, ਤੇ ਜੇ ਨਹੀਂ ਤੇ ਉਹਦੇ ਘਰ ਜਾ ਕੇ, ਉਹਦੇ ਕੰਮ ਤੇ ਜਾ ਕੇ, ਜਿੱਥੇ ਵੀ ਉਹ ਮੁੰਡਾ ਹੋਊਗਾ, ਉਹਨੂੰ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਚੁੱਕ ਕੇ ਲਿਆਊਗੀ ਥਾਣੇ, ਗਾਲਾਂ ਗੂਲਾਂ ਕੱਢ ਕੇ। ਉਹ ਆਪਾਂ ਨੂੰ ਪਤਾ ਹੀ ਹੈ ਸਾਰੀ ਚੀਜ਼, ਹੈ ਨਾ ਜੀ, ਹੁਣ ਉਹਦੀ ਡਿਟੇਲ ਦੇ ਵਿੱਚ ਕੀ ਜਾਣਾ। ਖੈਰ, ਹੁਣ ਇਹੋ ਚੀਜ਼ ਨੂੰ ਰਿਵਰਸ ਕਰੋ, ਫਿਰ ਇਮੈਜਿਨ ਕਰਦੇ ਹਾਂ, ਹੈ ਨਾ, ਫਿਰ ਇਮੈਜਿਨ ਕਰਦੇ ਹਾਂ। ਇਮੈਜਿਨ ਕਰੋ ਇੱਕ ਮੁੰਡਾ ਰੋਂਦਾ ਹੋਇਆ, ਚੀਖ ਚਿਹਾੜਾ ਪਾਉਂਦਾ ਇੱਕ ਥਾਣੇ ਦੇ ਵਿੱਚ ਜਾਂਦਾ, ਉੱਥੇ ਜਾ ਕੇ ਪੁਲਿਸ ਵਾਲੇ ਨੂੰ ਕਹਿੰਦਾ ਕਿ ਮੇਰੇ ਨਾਲ ਜ਼ਬਰ ਜਨਾਹ ਕੀਤਾ ਗਿਆ, ਮੇਰੇ ਨਾਲ ਜ਼ਬਰਦਸਤੀ ਹੋਈ ਆ। ਜਾਂ ਦੂਜਾ ਕੇਸ ਜਿੱਦਾਂ ਆਪਾਂ ਕੁੜੀ ਦੇ ਕੇਸ ਦੇ ਵਿੱਚ ਲਿੱਤਾ ਸੀਗਾ ਕਿ ਮੈਨੂੰ ਲਾਰਾ ਲਾ ਕੇ ਵਿਆਹ ਦਾ, ਕੁੜੀ ਹੁਣ ਮੁੱਕਰ ਗਈ ਆ, ਉਹ ਮੇਰੇ ਨਾਲ ਪਰ ਫਿਜ਼ੀਕਲ ਸੰਬੰਧ ਬਣਾ ਚੁੱਕੀ ਸੀਗੀ। ਹੁਣ ਕੀ ਹੋਣਾ ਚਾਹੀਦਾ? ਉਹੀ ਹੋਣਾ ਚਾਹੀਦਾ ਜੋ ਮੁੰਡੇ ਦੇ ਕੇਸ ਦੇ ਵਿੱਚ ਹੋਇਆ ਸੀਗਾ, ਜਾ ਕੇ ਕੁੜੀ ਨੂੰ ਚੁੱਕੋ ਤੇ ਥਾਣੇ ਲਿਆਓ।
ਉਹੀ ਹੁੰਦਾ, ਉਹੀ ਹੁੰਦਾ? <laughs> ਨਹੀਂ ਹੁੰਦਾ। ਹੁੰਦਾ ਇਹ ਆ, ਸਭ ਤੋਂ ਪਹਿਲਾਂ ਤੇ ਮੁੰਡੇ ਦਾ ਬਣਾਇਆ ਜਾਂਦਾ ਮਜ਼ਾਕ, ਰੱਜ ਕੇ ਉਹਦੇ ਤੇ ਹੱਸਿਆ ਜਾਂਦਾ। ਉਸ ਤੋਂ ਬਾਅਦ ਮੁੰਡੇ ਨੂੰ ਕੋਈ ਇੱਕ ਜਣਾ ਵਿਚਾਰਾ ਜਿਹੜਾ ਕੋਈ ਸਮਝਦਾਰ ਹੋਊਗਾ, ਉਹ ਸਾਈਡ ਤੇ ਲਿਜਾਊਗਾ ਤੇ ਉਹਨੂੰ ਆਖੂਗਾ ਕਿ ਭਾਈ ਬੇਇੱਜ਼ਤੀ ਤੇ ਜਿਹੜੀ ਹੋਣੀ ਹੈ ਤੇਰੀ ਹੋ ਗਈ ਤੇ ਹੋਰ ਵੀ ਹੋ ਜਾਣੀ ਊ, ਚੁੱਪ ਕਰਕੇ ਘਰ ਜਾ ਕੇ ਬਹਿ ਜਾ ਤੇ ਜਿੱਦਾਂ ਜ਼ਿੰਦਗੀ ਚੱਲਣ ਡਈ ਆ ਕੱਟ, ਨਹੀਂ ਤੇ ਝੂਠਾ ਕੇਸ ਪਾਉਣ ਤੇ ਇੱਕ ਹੋਰ ਕੇਸ ਪੈ ਜਾਣਾ ਈ ਤੇਰੇ ਤੇ, ਤੇ ਚੁੱਕ ਕੇ ਅੰਦਰ ਪਾਵਾਂਗੇ ਤੇ ਸਾਰੀ ਉਮਰ ਰੋਂਦਾ ਮਰ ਜਾਏਗਾ ਤੇ ਬੰਨਿਆ ਨਹੀਂ ਛੁੱਟਣਾ ਤੂੰ। ਇਹ ਰਿਐਲਿਟੀ ਆ ਇੰਡੀਆ ਦੇ ਵਿੱਚ ਮਰਦਾਂ ਦੀ, ਇਹ ਰਿਐਲਿਟੀ ਆ ਸੈਡਲੀ। ਚਲੋ ਇਸ ਤੋਂ ਵੀ ਅੱਗੇ ਚੱਲਦੇ ਹਾਂ। ਮੈਂ ਇੱਥੇ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ ਕਿ ਮੈਂ ਜਾਂ ਸਾਡੀ ਟੀਮ ਜਾਂ Panjcast channel ਕੁੜੀਆਂ ਦੇ ਖਿਲਾਫ ਨਹੀਂ ਹੈਗਾ, ਫੀਮੇਲਸ ਦੇ ਹੱਕ ਦੇ ਖਿਲਾਫ ਨਹੀਂ ਹੈਗਾ। ਆਪਾਂ ਸਗੋਂ ਉਸ ਚੀਜ਼ ਨੂੰ ਐਡਵੋਕੇਟ ਕਰਦੇ ਹਾਂ, ਆਪਾਂ ਸਗੋਂ ਉਸ ਚੀਜ਼ ਨੂੰ ਐਂਡੋਰਸ ਕਰਦੇ ਹਾਂ। ਕੁੜੀਆਂ ਦੇ ਅਗੇਂਸਟ ਕ੍ਰਾਈਮ ਰੀਅਲ ਹੈ, ਹੁੰਦੇ ਨੇ, ਨਹੀਂ ਹੋਣੇ ਚਾਹੀਦੇ। ਕੁੜੀਆਂ ਦੇ ਹੱਕ ਦੇ ਵਿੱਚ ਕਾਨੂੰਨ ਹੋਣੇ ਚਾਹੀਦੇ ਨੇ, ਬਿਲਕੁਲ ਸਹੀ ਨੇ ਉਹ, ਆਪਾਂ ਉਹਨਾਂ ਨੂੰ ਕਦੀ ਵੀ ਖਿਲਾਫਤ ਨਹੀਂ ਕਰਦੇ। ਆਪਾਂ ਸਿਰਫ ਗੱਲ ਕਰਦੇ ਪਏ ਹਾਂ Men's right ਦੀ, ਮਰਦਾਂ ਦੇ ਵੀ ਹੱਕ ਦੇ ਵਿੱਚ ਕੋਈ ਨਾ ਕੋਈ ਕਾਨੂੰਨ ਹੋਣਾ ਚਾਹੀਦਾ। ਆਪਾਂ ਗੱਲ ਕਰਦੇ ਪਏ ਹਾਂ Equality ਦੀ, that's it. ਜੇ ਆਪਾਂ ਮਰਦਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਉਹ ਸਾਨੂੰ ਕੁੜੀਆਂ ਦੇ ਹੱਕਾਂ ਦਾ ਦੁਸ਼ਮਣ ਨਹੀਂ ਬਣਾਉਂਦਾ। ਇਸ ਚੀਜ਼ ਨੂੰ ਸਮਝ ਕੇ ਚੱਲਿਓ, ਮੈਂ ਇੱਥੇ ਹੀ ਕਲੀਅਰ ਕਰਦਾ। ਜੇ ਮੈਂ ਅੱਜ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਤੇ YouTube ਦੇ ਉੱਤੇ ਜੇ ਆਪਾਂ ਇਸ ਵੀਡੀਓ ਨੂੰ ਮੈਨ ਬੈਸ਼ਿੰਗ ਬਣਾਉਂਦੇ, ਮੈਨ ਸ਼ੇਮਿੰਗ ਬਣਾਉਂਦੇ, ਜਾਂ ਇਨ ਅ ਜੋਕਿੰਗ ਵੇ ਹਾਸੇ ਹਾਸੇ ਦੇ ਵਿੱਚ ਮੁੰਡਿਆਂ ਦਾ ਮਜ਼ਾਕ ਉਡਾਉਂਦੇ, ਮਰਦਾਂ ਦਾ ਮਜ਼ਾਕ ਉਡਾਉਂਦੇ, ਇਸ ਵੀਡੀਓ ਤੇ ਲਾਈਕ ਵੀ ਆਉਣੇ ਸੀਗੇ, ਵਿਊਜ਼ ਵੀ ਆਉਣੇ ਸੀਗੇ, ਸਭ ਕੁਝ ਹੋਣਾ ਸੀ ਪੂਰਾ ਰੱਜ ਕੇ, ਕਿਉਂਕਿ ਸੋਸ਼ਲ ਮੀਡੀਆ ਨੇ ਖੁਦ ਪ੍ਰਮੋਟ ਕਰਨੀ ਸੀਗੀ ਤੇ ਹੋਰ ਵੀ ਜਿਹੜੇ ਲੋਕ ਹੈਗੇ ਨੇ, ਆਰਗੇਨਾਈਜੇਸ਼ਨਸ ਹੈਗੀਆਂ, ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਉਸ ਚੀਜ਼ ਨੂੰ ਸ਼ੇਅਰ ਕਰਨਾ ਸੀਗਾ, ਇਹ ਸਾਰੀਆਂ ਚੀਜ਼ਾਂ ਆਉਣੀਆਂ ਸੀਗੀਆਂ। ਬਟ ਹੁਣ ਆਪਾਂ ਗੱਲ ਕਰਤੀ ਹੈ Men's right ਦੀ, ਕਿ ਬੰਦਿਆਂ ਤੇ ਜੋਕ, ਬੰਦਿਆਂ ਨੂੰ ਸ਼ੇਮ ਕਰਨਾ, ਬੰਦਿਆਂ ਨੂੰ ਬੈਸ਼ ਕਰਨਾ ਛੱਡ ਦਿਓ, ਮਾੜਾ। ਜਿੱਦਾਂ ਕੁੜੀਆਂ ਨੂੰ ਵੀ ਨਹੀਂ ਕਰਨਾ ਚਾਹੀਦਾ, ਉੱਦਾਂ ਬੰਦਿਆਂ ਨੂੰ ਵੀ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਹੁਣ ਲਾਈਕ, ਵਿਊਜ਼ ਚਲੋ ਥੋੜ੍ਹੇ ਬਹੁਤੇ ਆਉਣਗੇ, ਪਰ ਇਹ ਤੋਂ ਜ਼ਿਆਦਾ ਪਤਾ ਕੀ ਚੀਜ਼ ਆਉਣੀ ਹੈ? ਹੇਟ। ਇਸੇ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਜੇ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਾਇਰਲ ਹੋ ਜਾਂਦੀ ਹੈ, ਤੁਸੀਂ ਵੇਖਿਓ, ਮੈਂ ਤੁਹਾਨੂੰ ਗਾਰੰਟੀ ਦਿੰਦਾ, ਕੁੜੀਆਂ ਤੇ ਛੱਡੋ, ਕੁਝ ਕੁੜੀਆਂ ਨੇ ਤੇ ਜੋ ਕਮੈਂਟ ਕਰਨੇ ਕਰਨੇ ਹੀ ਕਰਨੇ ਆ, ਬਟ ਕੁੜੀਆਂ ਨਾਲੋਂ ਜ਼ਿਆਦਾ ਕਈ ਕਮੈਂਟ ਹੋਣੇ ਆ ਬੰਦਿਆਂ ਦੇ, ਉਹਨਾਂ ਵੀਕ ਬੰਦਿਆਂ ਦੇ ਜਿਨ੍ਹਾਂ ਨੇ ਥੱਲੇ ਆ ਕੇ ਮੈਨੂੰ ਟਰੋਲ ਕਰਨਾ, ਹੇਟ ਕਰਨਾ, ਸਾਡੇ ਚੈਨਲ ਨੂੰ ਹੇਟ ਕਰਨਾ। ਕੋਈ ਚੱਕਰ ਨਹੀਂ, ਰੱਜ ਕੇ ਕਰੋ ਵੀਰੇ, ਜੋ ਤੁਹਾਡੀ ਜਿਹੜੀ ਚੀਜ਼ ਤੁਹਾਨੂੰ ਤਸੱਲੀ ਦਿੰਦੀ ਹੈ ਤੁਸੀਂ ਰੱਜ ਕੇ ਕਰ ਲਓ। ਮੈਂ ਬਸ ਇਹ ਚਾਹੁੰਦਾ ਜੇ ਕੋਈ ਸਾਡੀ ਸਪੋਰਟ ਕਰਦਾ ਹੋਵੇ, ਕੋਈ ਵੀ ਇੱਦਾਂ ਦਾ ਤੁਸੀਂ ਕਮੈਂਟ ਟਰੇਸ ਕਰ ਲਓ ਜਾਂ ਵੇਖ ਲਓ ਜਿਹੜਾ ਮੁੰਡੇ ਨੇ ਕੀਤਾ ਹੋਵੇ, ਉਹਦੇ ਥੱਲੇ ਕੁਛ ਨਹੀਂ ਲਿਖਣਾ। ਜ਼ਿਆਦਾਤਰ ਹੋਰ ਜਿਹੜੇ ਕੰਟੈਂਟ ਕ੍ਰੀਏਟਰ ਨੇ ਤੁਹਾਨੂੰ ਇੱਕ ਵਰਡ ਸਿਖਾਤਾ ਨਾ ਅੱਜ ਕੱਲ੍ਹ ਵੀਕ ਮੈਨ ਲਈ, ਜਿਹੜੇ ਆਪਣੇ ਆਪ ਲਈ ਸਟੈਂਡ ਨਹੀਂ ਲੈ ਸਕਦੇ, ਆਪਣੇ ਜੈਂਡਰ ਲਈ ਸਟੈਂਡ ਨਹੀਂ ਲੈ ਸਕਦੇ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਸਿੰਪ। ਮੈਂ ਤੁਹਾਨੂੰ ਇੱਕ ਨਵਾਂ ਵਰਡ ਸਿਖਾਉਣਾ, ਸਿੰਪ ਨਹੀਂ, CUCK, ਕੱਖ। ਆਪਾਂ ਸਾਰੀਆਂ ਕੁੜੀਆਂ ਦੇ ਖਿਲਾਫ ਨਹੀਂ ਹੈਗੇ, ਆਪਾਂ ਸਿਰਫ ਉਹਨਾਂ ਕੁੜੀਆਂ ਦੇ ਖਿਲਾਫ ਆ ਜਿਹੜੇ ਹਿਪੋਕ੍ਰਿਟ ਹੈਗੀਆਂ ਨੇ। ਆਪਾਂ ਉਹਨਾਂ ਕੁੜੀਆਂ ਦੇ ਖਿਲਾਫ ਆ ਜਿਹੜੀਆਂ ਗੱਲ ਤੇ Equality ਦੀ ਕਰਦੀਆਂ ਨੇ, ਪਰ ਜਦੋਂ ਅਸਲੀ ਮਾਇਨਿਆਂ ਦੇ ਵਿੱਚ Equality ਦੀ ਗੱਲ ਆਉਂਦੀ ਆ ਉਦੋਂ ਕੁੜੀਆਂ ਵੱਲ ਦੀਆਂ ਹੋ ਜਾਂਦੀਆਂ ਨੇ, ਉਦੋਂ ਬੰਦਿਆਂ ਦੀ ਇਕੁਅਲ ਰਾਈਟਸ ਜਾਂ ਬੰਦਿਆਂ ਦੇ ਰਾਈਟਸ ਉਹਨਾਂ ਦੀ ਕੋਈ ਗੱਲ ਹੀ ਨਹੀਂ ਕਰਦਾ। ਆਪਾਂ ਉਹਨਾਂ ਕੁੜੀਆਂ ਦੇ ਖਿਲਾਫ ਆ। ਸਦਕੇ ਜਾਂਦੇ ਆ ਉਹਨਾਂ ਕੁੜੀਆਂ ਤੇ ਜਿਹੜੀਆਂ ਕੁੜੀਆਂ Equality ਨੂੰ ਸਮਝਦੀਆਂ ਨੇ, ਜਿਹੜੀਆਂ ਕੁੜੀਆਂ Equality ਨੂੰ ਸਹੀ ਮਾਇਨਿਆਂ ਦੇ ਵਿੱਚ ਅਪਣਾਉਂਦੀਆਂ ਨੇ ਤੇ ਆਪਣੀ ਡੇਲੀ ਲਾਈਫ ਦੇ ਵਿੱਚ ਵੀ ਉਸ ਚੀਜ਼ ਨਾਲ ਚੱਲਦੀਆਂ ਨੇ। ਆਪਾਂ ਸਲੂਟ ਕਰਦੇ ਹਾਂ ਉਹਨਾਂ ਕੁੜੀਆਂ ਨੂੰ ਜਿਹੜੀਆਂ ਕੁੜੀਆਂ ਬੰਦਿਆਂ ਲਈ ਸੋਚਦੀਆਂ ਨੇ, ਜਿਹੜੀਆਂ ਕੁੜੀਆਂ ਬੰਦਿਆਂ ਦੇ ਹੱਕਾਂ ਲਈ ਵੀ ਕਿਤੇ ਗੱਲ ਕਰਦੀਆਂ ਨੇ। ਪਲੀਜ਼ ਕਰਦੇ ਰਹੋ, ਸਾਡੇ ਵਰਗੇ ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ। ਵੀਡੀਓ ਨੂੰ ਐਂਡ ਕਰਨ ਤੋਂ ਪਹਿਲਾਂ ਮੈਂ ਇੱਕ ਫੈਕਟ ਤੁਹਾਡੇ ਅੱਗੇ ਰੱਖਣਾ ਚਾਹੁੰਦਾ, ਇੱਕ ਸੀਰੀਅਸ ਫੈਕਟ ਤੁਹਾਡੇ ਅੱਗੇ ਰੱਖ ਕੇ ਆਪਾਂ ਵੀਡੀਓ ਨੂੰ ਉਸ ਤੋਂ ਬਾਅਦ ਇੱਕ ਦੋ ਹੋਰ ਗੱਲਾਂ ਕਰਕੇ ਖਤਮ ਕਰਦੇ ਹਾਂ। ਫੈਕਟ ਇਹ ਆ ਕਿ ਇੰਡੀਆ ਦੇ ਵਿੱਚ, ਸਿਰਫ ਇੰਡੀਆ ਦੀ ਜੇ ਗੱਲ ਕਰੀਏ, ਇੰਡੀਆ ਦੇ ਵਿੱਚ ਤਕਰੀਬਨ ਤਕਰੀਬਨ 1.5 ਤੋਂ 2 ਲੱਖ ਆਤਮ ਹੱਤਿਆ ਹੁੰਦੀ ਹੈ ਹਰ ਸਾਲ। ਉਹਨਾਂ ਵਿੱਚੋਂ 70% ਮਰਦ ਹੁੰਦੇ ਨੇ, 70%। ਇਹ ਨੰਬਰ ਬਹੁਤ ਵੱਡਾ ਤੇ ਬਹੁਤ ਜ਼ਿਆਦਾ ਡਰਾਉਣਾ। ਲਾਸਟ ਟਾਈਮ ਕਦੋਂ ਸੀ ਜਦੋਂ ਤੁਸੀਂ ਆਪਣੇ ਪਿਓ ਨੂੰ, ਭਰਾ ਨੂੰ, ਬੇਟੇ ਨੂੰ, ਹਸਬੈਂਡ ਨੂੰ ਜਾਂ ਕੋਈ ਵੀ ਇਹੋ ਜਿਹਾ ਮੇਲ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਇੰਪੋਰਟੈਂਟ ਆ ਜਾਂ ਇੱਕ ਜ਼ਰੂਰੀ ਥਾਂ ਰੱਖਦਾ, ਉਹਨੂੰ ਸਿਰਫ ਬਿਠਾ ਕੇ ਇੰਨਾ ਕੁ ਪੁੱਛ ਲਿਆ ਹੋਵੇ ਕਿ ਠੀਕ ਚੱਲਣ ਡਿਆ ਸਭ, ਕੀ ਹਾਲ ਆ, ਕੋਈ ਟੈਨਸ਼ਨ ਤੇ ਨਹੀਂ, ਕਿਸੇ ਤਰ੍ਹਾਂ ਦਾ ਕੋਈ ਡਿਪਰੈਸ਼ਨ ਜਾਂ ਐਂਗਜ਼ਾਇਟੀ ਤੇ ਨਹੀਂ? ਆਹ ਛੱਡੋ, ਲਾਸਟ ਟਾਈਮ ਕਦੋਂ ਹੈਗਾ ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਪੋਰਟੈਂਟ ਮੇਲਸ ਜਿਹੜੇ ਹੈਗੇ ਨੇ ਉਹਨਾਂ ਨੂੰ ਇੱਕ ਹੱਗ ਕੀਤੀ ਹੋਵੇ, ਇੱਕ ਘੁੱਟ ਕੇ ਜੱਫੀ ਪਾਈ ਹੋਵੇ? ਕਦੋਂ ਕੀਤੀ? ਨਹੀਂ ਪਾਇਆ ਕਰੋ, ਹੱਗ ਕਰਿਆ ਕਰੋ, ਬੈਠਿਆ ਕਰੋ ਉਹਨਾਂ ਕੋਲ, ਪੁੱਛਿਆ ਕਰੋ। ਬਹੁਤ ਟੈਨਸ਼ਨਾਂ ਹੁੰਦੀਆਂ ਨੇ, ਬਹੁਤ ਜ਼ਿਆਦਾ ਟੈਨਸ਼ਨਾਂ ਹੁੰਦੀਆਂ ਨੇ, ਬਟ ਉਹ ਸਿਰਫ ਤੁਹਾਨੂੰ ਤਾਂ ਨਹੀਂ ਦੱਸਦੇ ਕਿਤੇ ਤੁਹਾਨੂੰ ਨਾ ਟੈਨਸ਼ਨ ਹੋ ਜਾਏ। ਸੋ ਇਸ ਕਰਕੇ ਸਾਡੇ ਵੱਲੋਂ ਤਾਂ ਇਹੋ ਹੀ ਆ ਕਿ ਪਲੀਜ਼ ਆਪਣੀ ਲਾਈਫ ਦੇ ਵਿੱਚ ਜਿਹੜੇ ਵੀ ਇੰਪੋਰਟੈਂਟ ਮੇਲਸ ਹੈਗੇ ਨੇ ਉਹਨਾਂ ਦੇ ਕੋਲ ਬੈਠਿਆ ਕਰੋ, ਉਹਨਾਂ ਨੂੰ ਉਹਨਾਂ ਦੀ ਟੈਨਸ਼ਨਸ ਜਾਂ ਉਹਨਾਂ ਦੀ ਡੇਲੀ ਲਾਈਫ ਜਾਂ ਡੇਲੀ ਰੂਟੀਨ ਬਾਰੇ ਪੁੱਛਿਆ ਕਰੋ। ਤੁਹਾਨੂੰ ਖੁਦ ਨੂੰ ਫੀਲ ਹੋਊਗਾ ਕਿ ਬਹੁਤ ਜ਼ਿਆਦਾ ਭਾਰ ਚੁੱਕ ਕੇ ਤੁਰਦਾ ਪਿਆ ਇੱਕ ਮਰਦ ਅੱਜ ਦੀ ਸੁਸਾਇਟੀ ਦੇ ਵਿੱਚ ਆਪਣੇ ਮੋਢਿਆਂ ਤੇ। ਸੋ ਇਹ ਜ਼ਰੂਰ ਪੁੱਛਿਆ ਕਰੋ। ਹੁਣ ਵੀਡੀਓ ਨੂੰ ਐਂਡ ਕਰਦਿਆਂ ਹੋਇਆਂ ਨਾ, ਮੈਂ ਪਾਕਿਸਤਾਨ ਦੇ ਇੱਕ ਸ਼ਾਇਰ ਆ, ਮੇਰੇ ਵਨ ਆਫ the favourite ਸ਼ਾਇਰ ਨੇ, ਉਹਨਾਂ ਦੀ ਇੱਕ ਵੀਡੀਓ ਸੀਗੀ, ਉਹਨਾਂ ਵਿੱਚੋਂ ਮੈਂ ਉਹ ਚੀਜ਼ ਚੁੱਕ ਕੇ ਤੇ ਬੋਲ ਕੇ ਉਸ ਨੂੰ ਵੀਡੀਓ ਨੂੰ, ਇਸ ਵੀਡੀਓ ਨੂੰ ਆਪਾਂ ਐਂਡ ਕਰਾਂਗੇ। ਉਹਨਾਂ ਦੀ ਆਪਾਂ ਤਾਂ ਨਹੀਂ ਲਾਉਣੀ, ਕਿਤੇ ਕਾਪੀਰਾਈਟ ਨਾ ਪੈ ਜੇ ਭਰਾਵਾ। ਸੋ ਸ਼ਾਇਰ ਦਾ ਨਾਮ ਹੈ ਖਲੀਲ ਉਰ ਰਹਿਮਾਨ ਕਮਰ, ਬਹੁਤ ਵਧੀਆ ਸ਼ਾਇਰ ਹੈ, ਜ਼ਰੂਰ ਸੁਣਿਓ ਕਦੀ ਜਾਂ ਪੜ੍ਹਿਓ ਉਹਨਾਂ ਨੂੰ। ਕਿਸੇ TV channel ਦੇ ਉੱਤੇ ਉਹਨਾਂ ਦੀ ਇੱਕ ਇੰਟਰਵਿਊ ਚੱਲਦੀ ਪਈ ਸੀ, ਉਹਦੇ ਵਿੱਚ ਉਹਨਾਂ ਨੇ ਮਰਦਾਂ ਦੇ ਉੱਤੇ ਗੱਲ ਕੀਤੀ ਸੀਗੀ। ਸੋ ਖਲੀਲ ਸਾਹਿਬ ਕਹਿੰਦੇ ਨੇ ਕਿ ਮਰਦ ਔਰਤ ਲਈ ਕੀ ਕੁਛ ਕਰਦਾ। ਉਹਨਾਂ ਨੇ ਕਿਹਾ ਕਿ ਜਦੋਂ ਇੱਕ ਮਰਦ ਦਾ ਜਨਮ ਹੁੰਦਾ, ਉਹ ਬੱਚਾ ਹੁੰਦਾ, ਜਦੋਂ ਮਾੜੀ ਜਿਹੀ ਹੋਸ਼ ਸਾਂਭਦਾ, ਉਹਨੂੰ ਉਦੋਂ ਤੋਂ ਹੀ ਸਿਖਾ ਦਿੱਤਾ ਜਾਂਦਾ, ਉਹਨੂੰ ਉਦੋਂ ਤੋਂ ਹੀ ਕਿਹਾ ਜਾਂਦਾ ਕਿ ਤੇਰੀ ਮਾਂ ਦੇ ਪੈਰਾਂ 'ਚ ਜੰਨਤ ਆ, ਸਵਰਗ ਆ। ਤੂੰ ਆਪਣੀ ਤਨਖਾਹ ਜਦੋਂ ਸਭ ਤੋਂ ਪਹਿਲਾਂ ਲਿਆਉਣੀ ਹੈ, ਤੂੰ ਮਾਂ ਦੇ ਹੱਥ 'ਚ ਧਰਨੀ ਹੈ ਤੇ ਉਹਦੀ ਖਿਦਮਤ ਕਰਨੀ ਹੈ ਸਾਰੀ ਉਮਰ। ਹੁਣ ਉਹ ਮਾਂ ਕੌਣ ਆ? ਔਰਤ। ਉਸ ਤੋਂ ਬਾਅਦ ਉਹ ਮਰਦ ਜਵਾਨ ਹੁੰਦਾ, ਜਵਾਨ ਹੁੰਦਿਆਂ ਹੁੰਦਿਆਂ ਉਹਨੂੰ ਇਹ ਸਿਖਾਇਆ ਜਾਂਦਾ ਕਿ ਹੁਣ ਤੇਰੀਆਂ ਭੈਣਾਂ ਤੇਰੀ ਜ਼ਿੰਮੇਵਾਰੀਆਂ ਨੇ, ਤੂੰ ਉਹਨਾਂ ਦਾ ਵਿਆਹ ਕਰਨਾ ਅੱਗੇ ਜਾ ਕੇ। ਭੈਣਾਂ ਕੌਣ ਨੇ? ਔਰਤ। ਹੁਣ ਮਰਦ ਬਣਨ ਤੋਂ ਬਾਅਦ ਉਹਨੇ ਕੋਈ ਮਸ਼ੂਕਾ ਵੀ ਰੱਖਣੀ ਹੈ ਜਾਂ ਉਹਦਾ ਵਿਆਹ ਹੋਣਾ ਕਿਸੇ ਕੁੜੀ ਦੇ ਨਾਲ ਜਾਂ ਕਿਸੇ ਜਨਾਨੀ ਦੇ ਨਾਲ। ਹੁਣ ਉਸ ਤੋਂ ਲੈ ਕੇ ਉਹਨੇ ਉਹਦੇ ਨਖਰੇ ਵੀ ਸਾਂਭਣੇ ਨੇ, ਉਹਨੇ ਉਹਨੂੰ ਪਿਆਰ ਵੀ ਕਰਨਾ, ਉਹਨੇ ਉਹਦੀ ਪ੍ਰੋਟੈਕਸ਼ਨ ਵੀ ਕਰਨੀ ਹੈ ਸਾਰੀ ਦੁਨੀਆ ਦੇ ਵਿੱਚ। ਉਹ ਘਰ ਵਾਲੀ ਕੌਣ ਆ? ਉਹ ਮਸ਼ੂਕਾ ਕੌਣ ਆ? ਔਰਤ। ਉਸ ਤੋਂ ਬਾਅਦ ਉਸ ਮਰਦ ਦੇ ਘਰ ਇੱਕ ਕੁੜੀ ਜਨਮ ਲੈਂਦੀ ਆ। ਹੁਣ ਜਦੋਂ ਬੱਚੀ ਜਨਮ ਲੈਂਦੀ ਆ, ਉਸ ਦਿਨ ਤੋਂ ਉਹ ਮਰਦ ਸ਼ੁਰੂ ਹੋ ਜਾਂਦਾ ਉਹਦੇ ਬਾਰੇ ਸੋਚਣਾ, ਉਹਦੀ ਜ਼ਿੰਦਗੀ ਬਾਰੇ ਸੋਚਣਾ, ਉਹਦੇ ਚੰਗੇ ਭਵਿੱਖ ਬਾਰੇ ਸੋਚਣਾ। ਉਹ ਬੱਚੀ ਕੌਣ ਆ? ਔਰਤ। ਸਾਡੀ ਵੀਡੀਓ ਸਿਰਫ ਮਰਦਾਂ ਲਈ ਨਹੀਂ ਸੀ, ਸਾਡੀ ਵੀਡੀਓ ਔਰਤਾਂ ਲਈ ਵੀ ਸੀ, ਜਨਾਨੀਆਂ ਲਈ ਵੀ ਸੀ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਜ਼ਰੂਰੀ ਮਰਦ ਹੈਗੇ ਨੇ, ਤੁਹਾਡਾ ਪਿਓ ਹੋ ਸਕਦਾ, ਤੁਹਾਡਾ ਬੇਟਾ ਹੋ ਸਕਦਾ, ਤੁਹਾਡੇ ਭਰਾ ਹੋ ਸਕਦੇ ਨੇ, ਤੁਹਾਡਾ ਹਸਬੈਂਡ ਹੋ ਸਕਦਾ, ਜਾਂ ਕੋਈ ਵੀ ਹੋਰ ਮਰਦ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਜ਼ਰੂਰੀ ਥਾਂ ਰੱਖਦਾ ਜਾਂ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਉਹਨਾਂ ਤੋਂ ਕਦੀ ਨਾ ਕਦੀ ਪੁੱਛ ਲਿਆ ਕਰੋ ਕਿ ਉਹ ਠੀਕ ਹੈ ਜਾਂ ਨਹੀਂ, ਤੇ ਉਹਨਾਂ ਦਾ ਧਿਆਨ ਰੱਖਿਆ ਕਰੋ। ਇੱਦਾਂ ਦੀਆਂ ਹੋਰ ਵੀਡੀਓਜ਼ ਤੁਸੀਂ ਚਾਹੁੰਦੇ ਹੋ ਜੇ ਮਰਦਾਂ ਦੇ ਹੱਕ ਦੇ ਵਿੱਚ, ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਲੀਆਂ ਵੀਡੀਓ ਦਾ ਇੰਤਜ਼ਾਰ ਹੋਊਗਾ ਜੀ।